ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਰ ਦਿਆਲ ਨਾਮ ਦੇ ਮੰਗਤ, ਜਨ ਕਿਉ ਸਦਾ ਰਹਿਓ ਰੰਗ ਰਾਤਾ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਰ ਦਿਆਲ ਨਾਮ ਦੇ ਮੰਗਤ, ਜਨ ਕਿਉ ਸਦਾ ਰਹਿਓ ਰੰਗ ਰਾਤਾ। ਹਉ ਬਲਿਹਾਰੀ ਜਾਉ ਸੱਚੇ ਤੇਰੇ ਨਾਮ ਵਿਟੋਂ। ਕਰਨ ਕਾਰਨ ਸਭਨਾ ਕਾ ਏਕੋ, ਅਵਰ ਨ ਦੂਜਾ ਕੋਈ। ਰਹਾਉ। ਬਹੁਤੇ ਫੇਰ ਭਏ ਕਿਰਪਾਲਣ, ਕਿਉ ਅਬ ਕਿਛ ਕਿਰਪਾ ਕੀਜੈ। ਹੋਹੁ ਦਿਆਲ ਦਰਸ਼ਨ ਦੇ ਆਪਣਾ, ਐਸੀ ਬਖਸ ਕਰੀਜੈ। ਭਣਤ ਨਾਨਕ ਭਰਮ ਪਟ ਖੋਲੈ, ਗੁਰ ਪ੍ਰਸਾਦੀ ਜਾਣਿਆ। ਸੱਚੀ ਲਿਵ ਲਾਗੀ ਹੈ ਭੇਰਤ, ਸਤਿਗੁਰ ਸਿਉ ਮਨ ਮਾਨਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਰ ਦਿਆਲ ਨਾਮ ਦੇ ਮੰਗਤ, ਜਨ ਕਿਉ ਸਦਾ ਰਹਿਓ ਰੰਗ ਰਾਤਾ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਰ ਦਿਆਲ ਨਾਮ ਦੇ ਮੰਗਤ, ਜਨ ਕਿਉ ਸਦਾ ਰਹਿਓ ਰੰਗ ਰਾਤਾ। ਹਉ ਬਲਿਹਾਰੀ ਜਾਉ ਸੱਚੇ ਤੇਰੇ ਨਾਮ ਵਿਟੋਂ। ਕਰਨ ਕਾਰਨ ਸਭਨਾ ਕਾ ਏਕੋ, ਅਵਰ ਨ ਦੂਜਾ ਕੋਈ। ਰਹਾਉ। ਬਹੁਤੇ ਫੇਰ ਭਏ ਕਿਰਪਾਲਣ, ਕਿਉ ਅਬ ਕਿਛ ਕਿਰਪਾ ਕੀਜੈ।
ਹੋਹੁ ਦਿਆਲ ਦਰਸ਼ਨ ਦੇ ਆਪਣਾ, ਐਸੀ ਬਖਸ ਕਰੀਜੈ। ਭਣਤ ਨਾਨਕ ਭਰਮ ਪਟ ਖੋਲੈ, ਗੁਰ ਪ੍ਰਸਾਦੀ ਜਾਣਿਆ। ਸੱਚੀ ਲਿਵ ਲਾਗੀ ਹੈ ਭੇਰਤ, ਸਤਿਗੁਰ ਸਿਉ ਮਨ ਮਾਨਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਰ ਦਿਆਲ ਨਾਮ ਦੇ ਮੰਗਤ, ਜਨ ਕਿਉ ਸਦਾ ਰਹਿਓ ਰੰਗ ਰਾਤਾ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਰ ਦਿਆਲ ਨਾਮ ਦੇ ਮੰਗਤ, ਜਨ ਕਿਉ ਸਦਾ ਰਹਿਓ ਰੰਗ ਰਾਤਾ। ਹਉ ਬਲਿਹਾਰੀ ਜਾਉ ਸੱਚੇ ਤੇਰੇ ਨਾਮ ਵਿਟੋਂ। ਕਰਨ ਕਾਰਨ ਸਭਨਾ ਕਾ ਏਕੋ, ਅਵਰ ਨ ਦੂਜਾ ਕੋਈ। ਰਹਾਉ। ਬਹੁਤੇ ਫੇਰ ਭਏ ਕਿਰਪਾਲਣ, ਕਿਉ ਅਬ ਕਿਛ ਕਿਰਪਾ ਕੀਜੈ। ਹੋਹੁ ਦਿਆਲ ਦਰਸ਼ਨ ਦੇ ਆਪਣਾ, ਐਸੀ ਬਖਸ ਕਰੀਜੈ। ਭਣਤ ਨਾਨਕ ਭਰਮ ਪਟ ਖੋਲੈ, ਗੁਰ ਪ੍ਰਸਾਦੀ ਜਾਣਿਆ। ਸੱਚੀ ਲਿਵ ਲਾਗੀ ਹੈ ਭੇਰਤ, ਸਤਿਗੁਰ ਸਿਉ ਮਨ ਮਾਨਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਰ ਦਿਆਲ ਨਾਮ ਦੇ ਮੰਗਤ, ਜਨ ਕਿਉ ਸਦਾ ਰਹਿਓ ਰੰਗ ਰਾਤਾ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਰ ਦਿਆਲ ਨਾਮ ਦੇ ਮੰਗਤ, ਜਨ ਕਿਉ ਸਦਾ ਰਹਿਓ ਰੰਗ ਰਾਤਾ। ਹਉ ਬਲਿਹਾਰੀ ਜਾਉ ਸੱਚੇ ਤੇਰੇ ਨਾਮ ਵਿਟੋਂ।
ਕਰਨ ਕਾਰਨ ਸਭਨਾ ਕਾ ਏਕੋ, ਅਵਰ ਨ ਦੂਜਾ ਕੋਈ। ਰਹਾਉ। ਬਹੁਤੇ ਫੇਰ ਭਏ ਕਿਰਪਾਲਣ, ਕਿਉ ਅਬ ਕਿਛ ਕਿਰਪਾ ਕੀਜੈ। ਹੋਹੁ ਦਿਆਲ ਦਰਸ਼ਨ ਦੇ ਆਪਣਾ, ਐਸੀ ਬਖਸ ਕਰੀਜੈ। ਭਣਤ ਨਾਨਕ ਭਰਮ ਪਟ ਖੋਲੈ, ਗੁਰ ਪ੍ਰਸਾਦੀ ਜਾਣਿਆ। ਸੱਚੀ ਲਿਵ ਲਾਗੀ ਹੈ ਭੇਰਤ, ਸਤਿਗੁਰ ਸਿਉ ਮਨ ਮਾਨਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਰ ਦਿਆਲ ਨਾਮ ਦੇ ਮੰਗਤ, ਜਨ ਕਿਉ ਸਦਾ ਰਹਿਓ ਰੰਗ ਰਾਤਾ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਰ ਦਿਆਲ ਨਾਮ ਦੇ ਮੰਗਤ, ਜਨ ਕਿਉ ਸਦਾ ਰਹਿਓ ਰੰਗ ਰਾਤਾ। ਹਉ ਬਲਿਹਾਰੀ ਜਾਉ ਸੱਚੇ ਤੇਰੇ ਨਾਮ ਵਿਟੋਂ। ਕਰਨ ਕਾਰਨ ਸਭਨਾ ਕਾ ਏਕੋ, ਅਵਰ ਨ ਦੂਜਾ ਕੋਈ। ਰਹਾਉ। ਬਹੁਤੇ ਫੇਰ ਭਏ ਕਿਰਪਾਲਣ, ਕਿਉ ਅਬ ਕਿਛ ਕਿਰਪਾ ਕੀਜੈ। ਹੋਹੁ ਦਿਆਲ ਦਰਸ਼ਨ ਦੇ ਆਪਣਾ, ਐਸੀ ਬਖਸ ਕਰੀਜੈ। ਭਣਤ ਨਾਨਕ ਭਰਮ ਪਟ ਖੋਲੈ, ਗੁਰ ਪ੍ਰਸਾਦੀ ਜਾਣਿਆ। ਸੱਚੀ ਲਿਵ ਲਾਗੀ ਹੈ ਭੇਰਤ, ਸਤਿਗੁਰ ਸਿਉ ਮਨ ਮਾਨਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਰ ਦਿਆਲ ਨਾਮ ਦੇ ਮੰਗਤ, ਜਨ ਕਿਉ ਸਦਾ ਰਹਿਓ ਰੰਗ ਰਾਤਾ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ।
ਹੋਰ ਦਿਆਲ ਨਾਮ ਦੇ ਮੰਗਤ, ਜਨ ਕਿਉ ਸਦਾ ਰਹਿਓ ਰੰਗ ਰਾਤਾ। ਹਉ ਬਲਿਹਾਰੀ ਜਾਉ ਸੱਚੇ ਤੇਰੇ ਨਾਮ ਵਿਟੋਂ। ਕਰਨ ਕਾਰਨ ਸਭਨਾ ਕਾ ਏਕੋ, ਅਵਰ ਨ ਦੂਜਾ ਕੋਈ। ਰਹਾਉ। ਬਹੁਤੇ ਫੇਰ ਭਏ ਕਿਰਪਾਲਣ, ਕਿਉ ਅਬ ਕਿਛ ਕਿਰਪਾ ਕੀਜੈ। ਹੋਹੁ ਦਿਆਲ ਦਰਸ਼ਨ ਦੇ ਆਪਣਾ, ਐਸੀ ਬਖਸ ਕਰੀਜੈ। ਭਣਤ ਨਾਨਕ ਭਰਮ ਪਟ ਖੋਲੈ, ਗੁਰ ਪ੍ਰਸਾਦੀ ਜਾਣਿਆ। ਸੱਚੀ ਲਿਵ ਲਾਗੀ ਹੈ ਭੇਰਤ, ਸਤਿਗੁਰ ਸਿਉ ਮਨ ਮਾਨਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਰ ਦਿਆਲ ਨਾਮ ਦੇ ਮੰਗਤ, ਜਨ ਕਿਉ ਸਦਾ ਰਹਿਓ ਰੰਗ ਰਾਤਾ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਰ ਦਿਆਲ ਨਾਮ ਦੇ ਮੰਗਤ, ਜਨ ਕਿਉ ਸਦਾ ਰਹਿਓ ਰੰਗ ਰਾਤਾ। ਹਉ ਬਲਿਹਾਰੀ ਜਾਉ ਸੱਚੇ ਤੇਰੇ ਨਾਮ ਵਿਟੋਂ। ਕਰਨ ਕਾਰਨ ਸਭਨਾ ਕਾ ਏਕੋ, ਅਵਰ ਨ ਦੂਜਾ ਕੋਈ। ਰਹਾਉ। ਬਹੁਤੇ ਫੇਰ ਭਏ ਕਿਰਪਾਲਣ, ਕਿਉ ਅਬ ਕਿਛ ਕਿਰਪਾ ਕੀਜੈ। ਹੋਹੁ ਦਿਆਲ ਦਰਸ਼ਨ ਦੇ ਆਪਣਾ, ਐਸੀ ਬਖਸ ਕਰੀਜੈ। ਭਣਤ ਨਾਨਕ ਭਰਮ ਪਟ ਖੋਲੈ, ਗੁਰ ਪ੍ਰਸਾਦੀ ਜਾਣਿਆ। ਸੱਚੀ ਲਿਵ ਲਾਗੀ ਹੈ ਭੇਰਤ, ਸਤਿਗੁਰ ਸਿਉ ਮਨ ਮਾਨਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ।
ਹੋਰ ਦਿਆਲ ਨਾਮ ਦੇ ਮੰਗਤ, ਜਨ ਕਿਉ ਸਦਾ ਰਹਿਓ ਰੰਗ ਰਾਤਾ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਰ ਦਿਆਲ ਨਾਮ ਦੇ ਮੰਗਤ, ਜਨ ਕਿਉ ਸਦਾ ਰਹਿਓ ਰੰਗ ਰਾਤਾ। ਹਉ ਬਲਿਹਾਰੀ ਜਾਉ ਸੱਚੇ ਤੇਰੇ ਨਾਮ ਵਿਟੋਂ। ਕਰਨ ਕਾਰਨ ਸਭਨਾ ਕਾ ਏਕੋ, ਅਵਰ ਨ ਦੂਜਾ ਕੋਈ। ਰਹਾਉ। ਬਹੁਤੇ ਫੇਰ ਭਏ ਕਿਰਪਾਲਣ, ਕਿਉ ਅਬ ਕਿਛ ਕਿਰਪਾ ਕੀਜੈ। ਹੋਹੁ ਦਿਆਲ ਦਰਸ਼ਨ ਦੇ ਆਪਣਾ, ਐਸੀ ਬਖਸ ਕਰੀਜੈ। ਭਣਤ ਨਾਨਕ ਭਰਮ ਪਟ ਖੋਲੈ, ਗੁਰ ਪ੍ਰਸਾਦੀ ਜਾਣਿਆ। ਸੱਚੀ ਲਿਵ ਲਾਗੀ ਹੈ ਭੇਰਤ, ਸਤਿਗੁਰ ਸਿਉ ਮਨ ਮਾਨਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਰ ਦਿਆਲ ਨਾਮ ਦੇ ਮੰਗਤ, ਜਨ ਕਿਉ ਸਦਾ ਰਹਿਓ ਰੰਗ ਰਾਤਾ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਰ ਦਿਆਲ ਨਾਮ ਦੇ ਮੰਗਤ, ਜਨ ਕਿਉ ਸਦਾ ਰਹਿਓ ਰੰਗ ਰਾਤਾ। ਹਉ ਬਲਿਹਾਰੀ ਜਾਉ ਸੱਚੇ ਤੇਰੇ ਨਾਮ ਵਿਟੋਂ। ਕਰਨ ਕਾਰਨ ਸਭਨਾ ਕਾ ਏਕੋ, ਅਵਰ ਨ ਦੂਜਾ ਕੋਈ। ਰਹਾਉ। ਬਹੁਤੇ ਫੇਰ ਭਏ ਕਿਰਪਾਲਣ, ਕਿਉ ਅਬ ਕਿਛ ਕਿਰਪਾ ਕੀਜੈ। ਹੋਹੁ ਦਿਆਲ ਦਰਸ਼ਨ ਦੇ ਆਪਣਾ, ਐਸੀ ਬਖਸ ਕਰੀਜੈ। ਭਣਤ ਨਾਨਕ ਭਰਮ ਪਟ ਖੋਲੈ, ਗੁਰ ਪ੍ਰਸਾਦੀ ਜਾਣਿਆ।
ਸੱਚੀ ਲਿਵ ਲਾਗੀ ਹੈ ਭੇਰਤ, ਸਤਿਗੁਰ ਸਿਉ ਮਨ ਮਾਨਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਰ ਦਿਆਲ ਨਾਮ ਦੇ ਮੰਗਤ, ਜਨ ਕਿਉ ਸਦਾ ਰਹਿਓ ਰੰਗ ਰਾਤਾ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਰ ਦਿਆਲ ਨਾਮ ਦੇ ਮੰਗਤ, ਜਨ ਕਿਉ ਸਦਾ ਰਹਿਓ ਰੰਗ ਰਾਤਾ। ਹਉ ਬਲਿਹਾਰੀ ਜਾਉ ਸੱਚੇ ਤੇਰੇ ਨਾਮ ਵਿਟੋਂ। ਕਰਨ ਕਾਰਨ ਸਭਨਾ ਕਾ ਏਕੋ, ਅਵਰ ਨ ਦੂਜਾ ਕੋਈ। ਰਹਾਉ। ਬਹੁਤੇ ਫੇਰ ਭਏ ਕਿਰਪਾਲਣ, ਕਿਉ ਅਬ ਕਿਛ ਕਿਰਪਾ ਕੀਜੈ। ਹੋਹੁ ਦਿਆਲ ਦਰਸ਼ਨ ਦੇ ਆਪਣਾ, ਐਸੀ ਬਖਸ ਕਰੀਜੈ। ਭਣਤ ਨਾਨਕ ਭਰਮ ਪਟ ਖੋਲੈ, ਗੁਰ ਪ੍ਰਸਾਦੀ ਜਾਣਿਆ। ਸੱਚੀ ਲਿਵ ਲਾਗੀ ਹੈ ਭੇਰਤ, ਸਤਿਗੁਰ ਸਿਉ ਮਨ ਮਾਨਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਰ ਦਿਆਲ ਨਾਮ ਦੇ ਮੰਗਤ, ਜਨ ਕਿਉ ਸਦਾ ਰਹਿਓ ਰੰਗ ਰਾਤਾ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਰ ਦਿਆਲ ਨਾਮ ਦੇ ਮੰਗਤ, ਜਨ ਕਿਉ ਸਦਾ ਰਹਿਓ ਰੰਗ ਰਾਤਾ। ਹਉ ਬਲਿਹਾਰੀ ਜਾਉ ਸੱਚੇ ਤੇਰੇ ਨਾਮ ਵਿਟੋਂ। ਕਰਨ ਕਾਰਨ ਸਭਨਾ ਕਾ ਏਕੋ, ਅਵਰ ਨ ਦੂਜਾ ਕੋਈ। ਰਹਾਉ। ਬਹੁਤੇ ਫੇਰ ਭਏ ਕਿਰਪਾਲਣ, ਕਿਉ ਅਬ ਕਿਛ ਕਿਰਪਾ ਕੀਜੈ।
ਹੋਹੁ ਦਿਆਲ ਦਰਸ਼ਨ ਦੇ ਆਪਣਾ, ਐਸੀ ਬਖਸ ਕਰੀਜੈ। ਭਣਤ ਨਾਨਕ ਭਰਮ ਪਟ ਖੋਲੈ, ਗੁਰ ਪ੍ਰਸਾਦੀ ਜਾਣਿਆ। ਸੱਚੀ ਲਿਵ ਲਾਗੀ ਹੈ ਭੇਰਤ, ਸਤਿਗੁਰ ਸਿਉ ਮਨ ਮਾਨਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਰ ਦਿਆਲ ਨਾਮ ਦੇ ਮੰਗਤ, ਜਨ ਕਿਉ ਸਦਾ ਰਹਿਓ ਰੰਗ ਰਾਤਾ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਰ ਦਿਆਲ ਨਾਮ ਦੇ ਮੰਗਤ, ਜਨ ਕਿਉ ਸਦਾ ਰਹਿਓ ਰੰਗ ਰਾਤਾ। ਹਉ ਬਲਿਹਾਰੀ ਜਾਉ ਸੱਚੇ ਤੇਰੇ ਨਾਮ ਵਿਟੋਂ। ਕਰਨ ਕਾਰਨ ਸਭਨਾ ਕਾ ਏਕੋ, ਅਵਰ ਨ ਦੂਜਾ ਕੋਈ। ਰਹਾਉ। ਬਹੁਤੇ ਫੇਰ ਭਏ ਕਿਰਪਾਲਣ, ਕਿਉ ਅਬ ਕਿਛ ਕਿਰਪਾ ਕੀਜੈ। ਹੋਹੁ ਦਿਆਲ ਦਰਸ਼ਨ ਦੇ ਆਪਣਾ, ਐਸੀ ਬਖਸ ਕਰੀਜੈ। ਭਣਤ ਨਾਨਕ ਭਰਮ ਪਟ ਖੋਲੈ, ਗੁਰ ਪ੍ਰਸਾਦੀ ਜਾਣਿਆ। ਸੱਚੀ ਲਿਵ ਲਾਗੀ ਹੈ ਭੇਰਤ, ਸਤਿਗੁਰ ਸਿਉ ਮਨ ਮਾਨਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਰ ਦਿਆਲ ਨਾਮ ਦੇ ਮੰਗਤ, ਜਨ ਕਿਉ ਸਦਾ ਰਹਿਓ ਰੰਗ ਰਾਤਾ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਰ ਦਿਆਲ ਨਾਮ ਦੇ ਮੰਗਤ, ਜਨ ਕਿਉ ਸਦਾ ਰਹਿਓ ਰੰਗ ਰਾਤਾ। ਹਉ ਬਲਿਹਾਰੀ ਜਾਉ ਸੱਚੇ ਤੇਰੇ ਨਾਮ ਵਿਟੋਂ।
ਕਰਨ ਕਾਰਨ ਸਭਨਾ ਕਾ ਏਕੋ, ਅਵਰ ਨ ਦੂਜਾ ਕੋਈ। ਰਹਾਉ। ਬਹੁਤੇ ਫੇਰ ਭਏ ਕਿਰਪਾਲਣ, ਕਿਉ ਅਬ ਕਿਛ ਕਿਰਪਾ ਕੀਜੈ। ਹੋਹੁ ਦਿਆਲ ਦਰਸ਼ਨ ਦੇ ਆਪਣਾ, ਐਸੀ ਬਖਸ ਕਰੀਜੈ। ਭਣਤ ਨਾਨਕ ਭਰਮ ਪਟ ਖੋਲੈ, ਗੁਰ ਪ੍ਰਸਾਦੀ ਜਾਣਿਆ। ਸੱਚੀ ਲਿਵ ਲਾਗੀ ਹੈ ਭੇਰਤ, ਸਤਿਗੁਰ ਸਿਉ ਮਨ ਮਾਨਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਰ ਦਿਆਲ ਨਾਮ ਦੇ ਮੰਗਤ, ਜਨ ਕਿਉ ਸਦਾ ਰਹਿਓ ਰੰਗ ਰਾਤਾ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਰ ਦਿਆਲ ਨਾਮ ਦੇ ਮੰਗਤ, ਜਨ ਕਿਉ ਸਦਾ ਰਹਿਓ ਰੰਗ ਰਾਤਾ। ਹਉ ਬਲਿਹਾਰੀ ਜਾਉ ਸੱਚੇ ਤੇਰੇ ਨਾਮ ਵਿਟੋਂ। ਕਰਨ ਕਾਰਨ ਸਭਨਾ ਕਾ ਏਕੋ, ਅਵਰ ਨ ਦੂਜਾ ਕੋਈ। ਰਹਾਉ। ਬਹੁਤੇ ਫੇਰ ਭਏ ਕਿਰਪਾਲਣ, ਕਿਉ ਅਬ ਕਿਛ ਕਿਰਪਾ ਕੀਜੈ। ਹੋਹੁ ਦਿਆਲ ਦਰਸ਼ਨ ਦੇ ਆਪਣਾ, ਐਸੀ ਬਖਸ ਕਰੀਜੈ। ਭਣਤ ਨਾਨਕ ਭਰਮ ਪਟ ਖੋਲੈ, ਗੁਰ ਪ੍ਰਸਾਦੀ ਜਾਣਿਆ। ਸੱਚੀ ਲਿਵ ਲਾਗੀ ਹੈ ਭੇਰਤ, ਸਤਿਗੁਰ ਸਿਉ ਮਨ ਮਾਨਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਰ ਦਿਆਲ ਨਾਮ ਦੇ ਮੰਗਤ, ਜਨ ਕਿਉ ਸਦਾ ਰਹਿਓ ਰੰਗ ਰਾਤਾ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ।
ਹੋਰ ਦਿਆਲ ਨਾਮ ਦੇ ਮੰਗਤ, ਜਨ ਕਿਉ ਸਦਾ ਰਹਿਓ ਰੰਗ ਰਾਤਾ। ਹਉ ਬਲਿਹਾਰੀ ਜਾਉ ਸੱਚੇ ਤੇਰੇ ਨਾਮ ਵਿਟੋਂ। ਕਰਨ ਕਾਰਨ ਸਭਨਾ ਕਾ ਏਕੋ, ਅਵਰ ਨ ਦੂਜਾ ਕੋਈ। ਰਹਾਉ। ਬਹੁਤੇ ਫੇਰ ਭਏ ਕਿਰਪਾਲਣ, ਕਿਉ ਅਬ ਕਿਛ ਕਿਰਪਾ ਕੀਜੈ। ਓ ਦਿਆਲ ਦਰਸ਼ਨ ਦੇ ਆਪਣਾ, ਐਸੀ ਬਖਸ ਕਰੀਜੈ। ਭਣਤ ਨਾਨਕ ਭਰਮ ਪਟ ਖੋਲੈ, ਗੁਰ ਪ੍ਰਸਾਦੀ ਜਾਣਿਆ। ਸੱਚੀ ਲਿਵ ਲਾਗੀ ਹੈ ਭੇਰਤ, ਸਤਿਗੁਰ ਸਿਉ ਮਨ ਮਾਨਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਰ ਦਿਆਲ ਨਾਮ ਦੇ ਮੰਗਤ, ਜਨ ਕਿਉ ਸਦਾ ਰਹਿਓ ਰੰਗ ਰਾਤਾ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਰ ਦਿਆਲ ਨਾਮ ਦੇ ਮੰਗਤ, ਜਨ ਕਿਉ ਸਦਾ ਰਹਿਓ ਰੰਗ ਰਾਤਾ। ਹਉ ਬਲਿਹਾਰੀ ਜਾਉ ਸੱਚੇ ਤੇਰੇ ਨਾਮ ਵਿਟੋਂ। ਕਰਨ ਕਾਰਨ ਸਭਨਾ ਕਾ ਏਕੋ, ਅਵਰ ਨ ਦੂਜਾ ਕੋਈ। ਰਹਾਉ। ਬਹੁਤੇ ਫੇਰ ਭਏ ਕਿਰਪਾਲਣ, ਕਿਉ ਅਬ ਕਿਛ ਕਿਰਪਾ ਕੀਜੈ। ਓ ਦਿਆਲ ਦਰਸ਼ਨ ਦੇ ਆਪਣਾ, ਐਸੀ ਬਖਸ ਕਰੀਜੈ। ਭਣਤ ਨਾਨਕ ਭਰਮ ਪਟ ਖੋਲੈ, ਗੁਰ ਪ੍ਰਸਾਦੀ ਜਾਣਿਆ। ਸੱਚੀ ਲਿਵ ਲਾਗੀ ਹੈ ਭੇਰਤ, ਸਤਿਗੁਰ ਸਿਉ ਮਨ ਮਾਨਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ।
ਹੋਰ ਦਿਆਲ ਨਾਮ ਦੇ ਮੰਗਤ, ਜਨ ਕਿਉ ਸਦਾ ਰਹਿਓ ਰੰਗ ਰਾਤਾ। ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਹੋਰ ਦਿਆਲ ਨਾਮ ਦੇ ਮੰਗਤ, ਜਨ ਕਿਉ ਸਦਾ ਰਹਿਓ ਰੰਗ ਰਾਤਾ। ਹਉ ਬਲਿਹਾਰੀ ਜਾਉ ਸੱਚੇ ਤੇਰੇ ਨਾਮ ਵਿਟੋਂ। ਕਰਨ ਕਾਰਨ ਸਭਨਾ ਕਾ ਏਕੋ, ਅਵਰ ਨ ਦੂਜਾ ਕੋਈ। ਰਹਾਉ। ਬਹੁਤੇ ਫੇਰ ਭਏ ਕਿਰਪਾਲਣ, ਕਿਉ ਅਬ ਕਿਛ ਕਿਰਪਾ ਕੀਜੈ। ਓ ਦਿਆਲ ਦਰਸ਼ਨ ਦੇ ਆਪਣਾ, ਐਸੀ ਬਖਸ਼ ਕਰੀਜੈ। ਭਣਤ ਨਾਨਕ ਭਰਮ ਪਟ ਖੋਲੈ, ਗੁਰ ਪ੍ਰਸਾਦੀ ਜਾਣਿਆ। ਸੱਚੀ ਲਿਵ ਲਾਗੀ ਹੈ ਭੇਰਤ, ਸਤਿਗੁਰ ਸਿਉ ਮਨ ਮਾਨਿਆ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹਮ